ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਵੱਲੋਂ ਅੱਜ ਪ੍ਰੋਗਰਾਮ ਉਲੀਕਿਆ ਗਿਆ ਕਿ ਅਸੀਂ ਝੰਡਾ ਮਾਰਚ ਕਰਨਾ। ਜੇ ਭਗਵੰਤ ਮਾਨ ਦੀ ਸਰਕਾਰ ਹੈ ਜਿਹੜੀ, ਪਹਿਲਾਂ ਤਾਂ ਸਾਨੂੰ ਜਿੰਦੇ ਬੰਦ ਕਰਕੇ ਪਾਰਕ ਜਿਹੜੀ ਗਾਂਧੀ ਪਾਰਕ ਆ, ਉੱਥੇ ਰੋਕਿਆ ਗਿਆ। ਉੱਥੇ ਪੁਲਿਸ ਨੇ ਸਾਡੇ ਨਾਲ ਧੱਕਾ ਮੁੱਕੀ ਕੀਤੀ, ਸਾਡੇ ਦੇ ਬੰਦੇ ਨੇ ਪੱਗਾਂ ਲੱਥੀਆਂ। ਹੁਣ ਇੱਥੇ ਤੱਕ ਪਹੁੰਚੇ ਅਸੀਂ ਗਲੀਆਂ ਦੇ ਵਿੱਚ। ਤੇ ਹੁਣ ਸਾਡਾ ਇਹ ਪਲਾਨ ਹੈ ਵੀ ਸਾਡਾ ਜਿਹੜਾ ਸ਼ਾਂਤਮਈ ਪ੍ਰੋਟੈਸਟ ਹੈ, ਅਸੀਂ ਲੋਕਾਂ ਦੇ ਵਿੱਚ ਆਪਣੀ ਜਿਹੜੀ ਗੱਲ ਲੈ ਕੇ ਜਾਣੀ ਆ, ਕਿਉਂਕਿ ਜਿਹੜੀ ਭਗਵੰਤ ਮਾਨ ਦੀ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀਗੇ ਵੀ ਅਸੀਂ ਆਊਟਸੋਰਸਡ, ਐਨਲਿਸਟਮੈਂਟ, ਕੱਚੇ ਮੁਲਾਜ਼ਮ ਨੂੰ ਪੱਕੇ ਕਰਾਂਗੇ, ਅੱਜ ਕਿਸੇ ਮੁਲਾਜ਼ਮ ਨੂੰ ਪੱਕਾ ਨਹੀਂ ਕੀਤਾ ਜਾ ਰਿਹਾ, ਸਿਰਫ ਇੱਕ ਦਾਅਵੇ ਠੋਕੇ ਜਾ ਰਹੇ। ਅੱਜ ਸਾਡੇ ਜਿਹੜੇ ਅਦਾਰੇ ਆ, ਉਹ ਕਾਰਪੋਰੇਟ ਘਰਾਣਿਆਂ ਨੂੰ ਨਿੱਜੀਕਰਨ ਦੀ ਜਿਹੜੀ ਨੀਤੀ ਆ, ਉਹਨੂੰ ਲਾਗੂ ਕੀਤਾ ਜਾ ਰਿਹਾ। ਸਾਡੇ ਅਦਾਰੇ ਜਿਹੜੇ ਆ, ਸਾਰੇ ਵੇਚੇ ਜਾ ਰਹੇ ਆ।
ਪਰ ਰੋਕ ਕਿਉਂ ਰਹੇ ਆ?
ਤੁਹਾਨੂੰ ਰੋਕ ਕਿਉਂ ਰਹੇ ਆ?
ਪ੍ਰਸ਼ਾਸਨ ਕਿਉਂ ਰੋਕ ਰਿਹਾ? ਕੀ ਕਹਿੰਦਾ ਕੋਈ ਤਾਂ?
ਮਤਲਬ ਸਾਨੂੰ ਇਹ ਕਹਿ ਰਿਹਾ ਕੋਡ ਆਫ ਕੰਡਕਟ ਲੱਗਿਆ ਹੋਇਆ, ਸਾਡੀ ਮਜਬੂਰੀ ਹੈ। ਪਾਰਟੀਆਂ ਦਾ ਇਤਰਾਜ਼ ਆ, ਸਾਨੂੰ ਦਿਖਾ ਦੇਵੇ ਕਿਹੜੀ ਪਾਰਟੀ ਦਾ ਇਤਰਾਜ਼ ਆ ਵੀ ਸਾਡੇ ਦਫ਼ਤਰਾਂ ਅੱਗੇ ਰੈਲੀ ਨਹੀਂ ਕਰਨੀ। ਅੱਜ ਭਗਵੰਤ ਮਾਨ ਦੀ ਸਰਕਾਰ ਨੂੰ ਜੇ ਇੰਨਾ ਹੀ ਡਰ ਲੱਗਦਾ ਹੈ, ਫਿਰ ਉਹ ਗੱਲ ਕਰ ਲਵੇ ਸਾਡੇ ਨਾਲ। 39 ਲਿਖਤੀ ਮੀਟਿੰਗਾਂ ਪਈਆਂ ਸਾਡੇ ਕੋਲ ਲੈਟਰ, ਇੱਕ ਵੀ ਮੀਟਿੰਗ ਮੁੱਖ ਮੰਤਰੀ ਨੇ ਸਾਡੇ ਨਾਲ ਕੀਤੀ ਹੋਵੇ। ਇਸ ਕਰਕੇ ਅਸੀਂ ਮਤਲਬ ਅਸੀਂ ਪ੍ਰਸ਼ਾਸਨ ਨੂੰ ਬਾਰ-ਬਾਰ ਅਪੀਲ ਕਰ ਰਹੇ ਹਾਂ ਵੀ ਸਾਡਾ ਪਲਾਨ ਅੱਗੇ ਜਾਣ ਦਾ ਹੈ। ਇਹਨਾਂ ਨੂੰ ਇਹ ਵੀ ਕਿਹਾ, ਜੇ ਤੁਸੀਂ ਡੰਡੇ ਦੇ ਜ਼ੋਰ ਤੇ ਗੋਲੀਆਂ ਵਾਲੇ ਖੜਾਏ ਹੋਏ ਆ, ਮਾਰ ਦਿਓ ਫਿਰ। ਜੇ ਤੁਹਾਡੇ ਕੋਲ ਗੋਲੀਆਂ ਵਾਲੇ ਖੜਾਏ ਦਿੱਤੇ, ਹੁਣ ਤੁਸੀਂ ਮਾਰ ਦਿਓ ਫਿਰ, ਜੇ ਤੁਹਾਨੂੰ ਅੱਗੇ ਨਹੀਂ ਜਾਣ ਦੇਣਾ।
ਕਹਿੰਦੇ ਸਾਡੇ ਘਰ ਸਦਾ ਖੁੱਲੇ ਆ ਤੁਹਾਡੇ ਵਾਸਤੇ, ਤੇ ਅੱਜ ਕੀ ਹੋ ਗਿਆ?
ਤੁਸੀਂ ਆਹ ਦੇਖ ਸਕਦੇ ਹੋ, ਅਸੀਂ ਬੇਨਤੀਆਂ ਅਪੀਲਾਂ ਕਰ ਰਹੇ ਹਾਂ। ਸਾਡੇ ਬੰਦਾ ਇੱਕ ਅੰਦਰ ਬੰਦ ਕਰਤਾ, ਹੁਣ ਕਢਾਇਆ। ਸਾਡੀ ਸਾਊਂਡ ਵਾਲੀ ਗੱਡੀ ਉਹ ਦੱਬ ਲਈ। ਮਤਲਬ ਇਹ ਜਿਹੜਾ ਮਤਲਬ ਬਹੁਤ ਨਿੰਦਣਯੋਗ ਹੈ। ਸਾਡਾ ਸ਼ਾਂਤਮਈ ਪ੍ਰੋਟੈਸਟ ਹੈ। ਇਸ ਕਰਕੇ ਅੱਜ ਅਸੀਂ ਅਪੀਲ ਕਰਦੇ ਹਾਂ ਇਹਨਾਂ ਨੂੰ ਵੀ ਸਾਨੂੰ ਅੱਗੇ ਤੱਕ ਜਿਹੜਾ ਮਾਰਚ ਕਰਨ ਦਿੱਤਾ ਜਾਵੇ ਅੰਮ੍ਰਿਤਸਰ ਬਾਈਪਾਸ ਤੱਕ। ਸ਼ਾਂਤਮਈ ਪ੍ਰੋਟੈਸਟ ਹੈ, ਪਰ ਜਿਹੜੀ ਬਿਲਕੁਲ, ਸਾਡਾ ਉਲੀਕਿਆ ਹੋਇਆ ਝੰਡਾ ਮਾਰਚ ਆ, ਨੋਟਿਸ ਦਿੱਤਾ ਹੋਇਆ।
ਪ੍ਰੋਟੈਸਟ ਕਰਨਾ ਚਾਹੁੰਦੇ।
ਜੇ ਇੰਨਾ ਹੀ ਡਰ ਸੀ, ਮੁੱਖ ਮੰਤਰੀ ਬੈਠ ਜਾਂਦਾ, ਮੁੱਖ ਮੰਤਰੀ ਬੈਠ ਕੇ ਮਸਲੇ ਦਾ ਹੱਲ ਕਰ ਦਿੰਦਾ, ਪਰ ਅਸਲ ਇਹਨਾਂ ਨੇ ਮਸਲੇ ਦਾ ਹੱਲ ਕਿਸੇ ਲੋਕਾਂ ਦਾ ਨਹੀਂ ਕਰਨਾ।
ਸਾਰੇ ਮਸਲੇ ਹੱਲ ਆ ਕਹਿੰਦੇ ਪੰਜਾਬ 'ਚ।
ਕੋਈ ਮਸਲੇ ਦਾ ਹੱਲ ਨਹੀਂ ਕੀਤਾ ਜਾ ਰਿਹਾ। ਸਾਡੇ ਅਦਾਰੇ ਸਾਰੇ ਵੇਚੇ ਜਾ ਰਹੇ ਆ। ਤੁਸੀਂ ਦੇਖਿਆ ਜ਼ਮੀਨਾਂ ਸਾਡੇ ਬਿਜਲੀ ਬੋਰਡ ਦੀਆਂ ਕਿੰਨੀਆਂ ਵੇਚੀਆਂ ਜਾ ਰਹੀਆਂ, ਜਲ ਸਪਲਾਈ ਦੇ ਵਿੱਚ ਮਤਲਬ ਪੰਚਾਇਤੀਕਰਨ ਜਿਹੜਾ ਕੀਤਾ ਜਾ ਰਿਹਾ। ਅੱਜ ਅਸੀਂ ਜਿਹੜੇ ਆਏ ਆ, ਤੁਹਾਨੂੰ ਧਿਆਨ ਦੇ ਦਈਏ, ਇੱਕ ਧਿਆਨ ਦੇ ਦਈਏ, ਅਸੀਂ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਵੱਲੋਂ ਵੱਖ-ਵੱਖ ਜਥੇਬੰਦੀਆਂ, ਜਲ ਸਪਲਾਈ ਡਿਪਾਰਟਮੈਂਟ, ਵੇਰਕਾ ਡਿਪਾਰਟਮੈਂਟ, ਬਿਜਲੀ board, thermal, PWD, sewerage board, ਸਿਹਤ ਵਿਭਾਗ, ਸਾਡੇ ਗਨਮੈਨ, ਫਰਦ ਕੇਂਦਰ, ਸਾਰੇ ਅੱਜ ਮੁਲਾਜ਼ਮ ਇਕੱਠੇ ਹੋ ਕੇ ਆਏ ਆ। ਕੋਈ ਇਹ ਨਹੀਂ ਵੀ ਇੱਕ ਜਥੇਬੰਦੀ ਆ ਗਈ, ਇੱਥੇ ਘੱਟੋ ਘੱਟ 12 ਜਥੇਬੰਦੀਆਂ ਦਾ ਜਿਹੜਾ ਇਹ ਇਕੱਠ ਹੈ, ਜਿਹਨੂੰ ਇਹ ਰੋਕੀ ਬੈਠੇ ਹੈਗੇ ਆ।
ਜਿਹੜੀਆਂ ਸਾਡੀਆਂ ਐਬਸੈਂਟਾਂ ਲਾਈਆਂ ਜਾਂਦੀਆਂ, ਸਾਨੂੰ ਗੈਰ ਹਾਜ਼ਰ ਕੀਤਾ ਜਾਂਦਾ ਹੈ। ਤੇ ਅੱਜ ਜਦੋਂ ਅਸੀਂ ਸ਼ਾਂਤਮਈ ਧਰਨਾ ਇੱਥੇ ਤਰਨਤਾਰਨ ਦੀ ਧਰਤੀ ਤੇ ਦੇਣ ਆਏ ਆ, ਤਾਂ ਅੱਜ ਸਾਨੂੰ ਇੱਥੇ ਪੁਲਿਸ ਪ੍ਰਸ਼ਾਸਨ ਵੱਲੋਂ ਸਾਨੂੰ ਪਹਿਲਾਂ ਤੋਂ ਉਸ ਪਾਰਕ ਦੇ ਵਿੱਚ, ਜਲ ਸਪਲਾਈ ਵਾਲੇ ਪਾਰਕ ਦੇ ਵਿੱਚ ਜਬਰੀ ਰੋਕਿਆ ਗਿਆ ਹੈ। ਸਾਡੇ ਮੁਲਾਜ਼ਮਾਂ ਦੇ ਨਾਲ ਧੱਕਾ ਮੁੱਕੀ ਕੀਤੀ ਗਈ ਹੈ। ਭਗਵੰਤ ਮਾਨ ਦੇ ਕੋਲ ਹੈ ਸਾਡਾ ਮਹਿਕਮਾ ਹੈ, ਸਾਨੂੰ ਹਰ ਵਾਰ ਸਮਾਂ ਦੇ ਕੇ ਤੇ ਸਾਡੇ ਨਾਲ ਹਰ ਵਾਰ ਲੋਲੀਪੌਪ ਦਿੱਤਾ ਜਾਂਦਾ ਹੈ। ਸਾਡੇ ਨਾਲ ਕਿਸੇ ਤਰ੍ਹਾਂ ਦੀ ਕੋਈ ਮੀਟਿੰਗ ਨਹੀਂ ਕੀਤੀ ਜਾ ਰਹੀ ਤੇ ਸਾਡਾ ਜਿਹੜਾ ਠੇਕੇਦਾਰੀ ਸਿਸਟਮ ਦੇ ਵਿੱਚ ਸਾਡੇ ਮਹਿਕਮੇ ਦੇ ਵਿੱਚ ਬੜ੍ਹਾਵਾ ਦਿੱਤਾ ਜਾ ਰਿਹਾ ਹੈ। ਪਿਛਲੇ ਦਿਨੀਂ ਸਾਡੇ ਚੇਅਰਮੈਨ ਪੰਜਾਬ ਵੱਲੋਂ ਵੀ ਇਹ ਬਿਆਨ ਦਿੱਤਾ ਗਿਆ ਕਿ ਮਠਿਆਈਆਂ ਅਸੀਂ ਆਪ ਤਿਆਰ ਕੀਤੀਆਂ, ਜੋ ਕਿ ਕੋਰਾ ਝੂਠ ਸੀ। ਤੇ ਹੁਣ ਵੀ ਜਿਹੜਾ ਭਗਵੰਤ ਮਾਨ ਸਰਕਾਰ ਹੈ, ਇਹ ਝੂਠਾਂ ਦੇ ਅਡੰਬਰ ਰਚ ਕੇ ਤੇ ਆ ਜਿਹੜੀ ਇੱਥੋਂ ਜਿਮਨੀ ਚੋਣ ਜਿੱਤਣਾ ਚਾਹੁੰਦੀ ਹੈ। ਅਸੀਂ ਲੋਕਾਂ ਦੇ ਕੋਲੇ ਆਪਣਾ ਪੱਖ ਲੈ ਕੇ ਆਏ ਹਾਂ ਤੇ ਇਹਨਾਂ ਦਾ ਜਿਹੜਾ ਸੱਚ ਹੈ, ਉਹ ਲੋਕਾਂ ਦੇ ਸਾਹਮਣੇ ਇਹਨਾਂ ਦੇ ਕੱਚੇ
ਨੂੰ ਉਹ ਨੋਟਾ ਦੇ ਬਟਨ ਦਬਨੇ ਸ਼ੁਰੂ ਹੋ ਜਾਣ, 117 ਬੰਦੇ ਆਪਣੇ ਹੀ ਖੜੇ ਹੋ ਜਾਣ ਆ ਕੇ। ਇਹ ਵੀ ਰੈਵੋਲੂਸ਼ਨ ਬਹੁਤ ਜਲਦੀ ਆ ਜਾਣਾ, ਬਹੁਤੀ ਦੇਰ ਨਹੀਂ ਹੈਗੀ। ਸਿਸਟਮ ਹੀ ਹੈ ਨਹੀਂਗਾ। ਅੱਜ ਪੂਰਾ ਇਲਾਕਾ ਸਾਡਾ ਡਿਸਟਰਬ ਕਰਕੇ ਰੱਖਿਆ ਹੋਇਆ, ਇੰਨੀ ਇਨਸਿਕਿਉਰਿਟੀ ਹੋਈ ਪਈ ਹੈ। ਜਿਹੜਾ ਵੀ ਕੋਈ ਇੱਧਰੋਂ ਨਿਕਲ ਰਿਹਾ, ਇੰਨੀ ਫੋਰਸ ਦੇਖ ਕੇ ਅਗਲਾ ਕਹਿੰਦਾ ਜੀ ਹੋਇਆ ਕੀ? ਉਹ ਵਿਚਾਰੇ ਬੰਦੇ ਧਰਨਿਆਂ ਤੇ ਬੈਠੇ ਆ। ਜਦੋਂ ਤੁਸੀਂ ਉਹਨਾਂ ਨਾਲ ਵਾਅਦਾ ਕੀਤਾ ਹੈ, ਆਪਾਂ ਵਾਅਦਾ ਆਪਣੇ ਨਿਭਾਓ। ਇਹ ਥੋੜਾ ਵੀ ਵੋਟਾਂ ਲੈਣ ਲੱਗੇ ਅਸੀਂ ਕੁਛ ਹੈ, ਵੋਟਾਂ ਤੋਂ ਬਾਅਦ ਤਾਂ ਹੁੰਦਾ ਜੀ ਇਹ ਸਾਡੀ ਸਿਕਿਉਰਟੀਆਂ ਮਿਲ ਗਈਆਂ, ਪੰਜ ਪੰਜ ਸਾਨੂੰ ਜਿਪਸੀਆਂ ਮਿਲ ਗਈਆਂ, ਸਾਨੂੰ 50-50 ਗਨਮੈਨ ਮਿਲ ਗਏ। ਅਰੇ ਭਈਆ, ਤੁਹਾਨੂੰ ਇੰਨਾ ਡਰ ਹੈ, ਤੁਸੀਂ ਆਂਦੇ ਹੀ ਕਿਉਂ ਹੈ ਪਬਲਿਕ ਲਾਈਫ ਦੇ ਵਿੱਚ? ਬਸ ਇਹੀ ਕਹਿਣਾ ਹੈ ਜੀ ਮੇਰਾ।
ਪੰਜਾਬ ਦੇ ਮੁਲਾਜ਼ਮਾਂ ਨੂੰ ਕੇਂਦਰ ਨਾਲੋਂ ਵੀ ਬਹੁਤ ਹੇਠਲੇ ਦਰਜੇ ਤੇ ਜਾ ਕੇ ਇਹ ਤਨਖਾਹਾਂ ਦੇਣ ਦੀ ਤਿਆਰੀ ਕਰੀ ਬੈਠੀ ਹੈ। ਇਸ ਕਰਕੇ ਪੰਜਾਬ ਦੇ ਮੁਲਾਜ਼ਮਾਂ 'ਚ, ਪੰਜਾਬ ਦੇ ਪੈਨਸ਼ਨਰਾਂ 'ਚ ਬਹੁਤ ਵੱਡਾ ਰੋਸ ਹੈ। ਤੇ ਸਭ ਤੋਂ ਵੱਡਾ ਰੋਸ ਹੈਗਾ ਏ ਜਿਹੜੇ ਕੱਚੇ ਮੁਲਾਜ਼ਮ ਨੇ, ਜਿਹੜੇ ਮਾਣ ਭੱਤਾ ਵਰਕਰ ਨੇ, ਜਿਹਦੇ ਵਿੱਚ ਮਿਡ ਡੇ ਮੀਲ ਵਰਕਰ ਆਉਂਦੀਆਂ ਏ, ਆਸ਼ਾ ਵਰਕਰ ਹੈਗੀਆਂ ਏ। ਉਹਨਾਂ ਨਾਲ ਇਹ ਵਾਅਦਾ ਸੀਗਾ ਬਈ ਅਸੀਂ ਪਹਿਲੀ ਕੈਬਨਿਟ ਦੇ ਅੰਦਰ ਤੁਹਾਡੇ ਭੱਤੇ ਦੁੱਗਣੇ ਕਰ ਦੇਵਾਂਗੇ ਤੇ ਇਸ ਤੋਂ ਬਾਅਦ ਘੱਟੋ ਘੱਟ ਉਜਰਤਾਂ ਦਾ ਕਾਨੂੰਨ ਜਿਹੜਾ ਉਹ ਬਣਾਵਾਂਗੇ ਤੇ ਉਸ ਕਾਨੂੰਨ ਨੂੰ ਜਿਹੜਾ ਤੁਹਾਡੇ ਉੱਤੇ ਲਾਗੂ ਕਰਾਂਗੇ। ਪੰਜਾਬ ਸਰਕਾਰ ਹੁਣ ਸੱਤਾ 'ਚ 1.5 ਸਾਲ ਤੋਂ ਬਾਅਦ ਵੀ ਮਾਣ ਭੱਤਾ ਵਰਕਰਾਂ ਦੇ ਉੱਤੇ ਕੋਈ ਗੱਲ ਕਰਨ ਨੂੰ ਵੀ ਤਿਆਰ ਨਹੀਂ ਹੈ। ਕੱਚੇ ਮੁਲਾਜ਼ਮ ਜਿਹੜੇ, ਜਿਨ੍ਹਾਂ ਨੂੰ ਪੱਕੇ ਕਰਨਾ ਸੀ।
ਦੇਸ਼ ਭਰ ਦੇ 50 ਲੱਖ ਕੇਂਦਰੀ ਮੁਲਾਜ਼ਮਾਂ ਦਾ ਤੇ 50 ਲੱਖ ਰਾਜਾਂ 'ਚ ਕੰਮ ਕਰਨ ਵਾਲੇ ਮੁਲਾਜ਼ਮਾਂ ਨਾਲ ਜੁੜਿਆ ਹੋਇਆ ਮਸਲਾ ਇਹ। ਇਹ ਬਹੁਤ ਵੱਡੀ ਲੜਾਈ ਆ। ਜਿਵੇਂ ਕਿਸਾਨਾਂ ਦੀ ਐਮਐਸਪੀ ਦੀ ਲੜਾਈ ਆ, ਉਹੋ ਜਿਹੀ ਲੜਾਈ ਇਹ ਆ। ਜਿਨ੍ਹਾਂ ਨੂੰ ਇਸ ਲੜਾਈ ਦੀ ਸਮਝ ਨਹੀਂ, ਕਿਸਾਨ ਘੋਲ 'ਚ ਗਾਇਕ ਬੱਬੂ ਮਾਨ ਕਹਿੰਦਾ ਵੀ ਪੰਜਾਬ ਕਣਕ ਬੀਜਣੀ ਬੰਦ ਕਰ ਦੇ, ਕਿਸਾਨ ਘੋਲ ਜਿੱਤ ਜਾਂਗੇ, ਦੇਸ਼ ਭੁੱਖਾ ਮਰ ਜੂ। ਕੱਲੇ ਯੂਰਪ ਦੇ ਵਿੱਚ 10 ਸਾਲ ਦਾ ਅਨਾਜ ਪਿਆ ਖਵਾਉਣ ਵਾਸਤੇ, ਸਪੇਨ 'ਚ, ਯੂਕਰੇਨ 'ਚ, ਫਰਾਂਸ 'ਚ। ਇਹੋ ਜਿਹੀ ਮੰਗ ਨਹੀਂ, ਮੰਗ ਬਹੁਤ ਵੱਡੀ ਆ। ਮੰਗ ਪੜਾਵਾਂ 'ਚ ਲਾਗੂ ਹੋਊਗੀ। ਆਹ ਟੀਮ ਆ, ਆਹ ਖੜਾ ਕੱਦੋਂ, ਆਹ ਬੈਠਾ ਚੀਮਾ, ਤਸਵੀਰ ਤਲਵਾੜਾ 15 ਸਾਲਾਂ ਦੇ ਲੱਗੇ ਹੋਏ ਆ, ਮੁੰਡਾ ਸੁਖਜੀਤ ਲੱਗਿਆ ਹੋਇਆ ਸਾਲਾਂ ਦਾ। ਦਹਾਕਿਆਂ ਦੀ ਲਾਮਬੰਦੀ ਆ, ਸਾਲਾਂ ਦੀ ਮਿਹਨਤ ਆ। 1/1/4 ਜਦੋਂ ਪੈਨਸ਼ਨ ਬੰਦ ਹੋ ਗਈ ਸੀ, ਬਹੁਤ ਪੜਾਅ ਆਏ ਆ। ਇਸ ਪੜਾਅ 'ਚ ਸੰਘਰਸ਼ ਕਰਕੇ ਗ੍ਰੈਚੁਇਟੀ ਲਿਆਂਦੀ ਆ, ਇਸ ਪੜਾਅ 'ਚ ਸੰਘਰਸ਼ ਕਰਕੇ ਅਰਨਡ ਲੀਵ ਲੈ ਕੇ ਆਂਦੀ ਆ, ਇਸ ਪੜਾਅ 'ਚ ਸੰਘਰਸ਼ ਕਰਕੇ ਐਕਸ ਗ੍ਰੇਸ਼ੀਆ ਗ੍ਰਾਂਟ ਲੈ ਕੇ ਆਂਦੀ ਆ, ਇਸ ਪੜਾਅ 'ਚ ਸੰਘਰਸ਼ ਕਰਕੇ ਡੈਥ ਕਮ ਗ੍ਰੈਚੁਇਟੀ ਪਿਛਲੀ ਚੰਨੀ ਸਰਕਾਰ ਤੋਂ 30% ਬੇਸਿਕ ਪੇ ਦਾ ਪਾਸ ਕਰਾਈ ਆ। ਹੁਣ ਜਦੋਂ ਐਡੀ ਵੱਡੀ ਮੰਗ ਆ, ਆਮ ਆਦਮੀ ਪਾਰਟੀ ਕੀ, ਮੁਲਕ ਭਰ ਦੀਆਂ ਪੋਲੀਟੀਕਲ ਪਾਰਟੀਆਂ ਨੇ ਆਪਦੇ ਉਹਨੂੰ ਮੈਨੀਫੈਸਟੋ ਦਾ ਪਾਰਟ ਬਣਾਇਆ। ਇਹ ਵੀ ਕਹਿੰਦਾ ਸੀ ਕੇਜਰੀਵਾਲ, ਬਾਹਾਂ ਅੱਡ ਅੱਡ ਕਹਿੰਦਾ ਸੀ ਇਹਨਾਂ ਦਾ ਨੈਸ਼ਨਲ ਕਨਵੀਨਰ ਵੀ ਸਾਨੂੰ ਇੱਕ ਵਾਰ ਪੰਜਾਬ ਸਿਵਲ ਸਕੱਤਰੇਤ ਦੀਆਂ ਪੌੜੀਆਂ ਚੜ੍ਹਾ ਦਿਓ। ਉਹਨੂੰ ਗਧੇ ਨੂੰ ਇਹ ਨਹੀਂ ਪਤਾ ਵੀ ਪੰਜਾਬ ਸਿਵਲ ਸਕੱਤਰੇਤ ਨੂੰ ਬਣਾਉਣ ਵਾਲਾ, ਉਹਨੂੰ ਡਿਜ਼ਾਈਨ ਕਰਨ ਵਾਲਾ ਪ੍ਰਤਾਪ ਸਿੰਘ ਕੈਰੋਂ ਕਿੰਨਾ ਜਹੀਨ ਮੁੱਖ ਮੰਤਰੀ ਸੀ। ਸਿਵਲ ਸਕੱਤਰੇਤ ਦੀਆਂ ਪੌੜੀਆਂ ਲੋਕਾਂ ਨੇ ਚੜ੍ਹਾ ਤੇ 3.5 ਸਾਲਾਂ 'ਚ ਮੰਗ ਕਿੱਥੇ ਮੰਨ ਲਈ? ਮੰਗ ਇਸ਼ੂਆਂ ਨਾਲ ਜੁੜੀ ਆ, ਮੰਗ ਪਾਲਿਸੀ ਨਾਲ ਜੁੜੀ ਆ, ਮੰਗ ਇੰਟਰਨੈਸ਼ਨਲ ਮੋਨਟਰੀ ਫੰਡ ਨਾਲ ਜੁੜੀ ਆ, ਮੰਗ ਵਰਲਡ ਬੈਂਕ ਨਾਲ ਜੁੜੀ ਵੀ ਆ। ਮੰਗ ਕਿੱਥੇ ਜੁੜਦੀ ਆ ਜਾ ਕੇ ਉਹ? ਇਹ ਬਹੁਤ ਲੰਬੀ ਲੜਾਈ ਆ ਸਾਥੀਓ। ਅਸੀਂ ਸੈਂਟਰ ਸਰਕਾਰ ਤੇ ਬਹੁਤ ਦਬਾਅ ਸੀ। ਨਿਰਮਲਾ ਸੀਤਾਰਮਨ ਪਾਰਲੀਮੈਂਟ 'ਚ ਬੋਲਦੀ ਆ ਵੀ ਅਸੀਂ ਕਮੇਟੀ ਬਣਾਈ ਆ, ਲਿਆਵਾਂਗੇ। ਨਵੀਂ ਸਰਕਾਰ ਬਣੀ, ਉਹ ਕਹਿੰਦੀ ਆ, "This is not a roll back, this is a new package." UPS ਲੈ ਕੇ ਆਉਂਦੀ ਆ ਉਹ। ਤੁਹਾਨੂੰ ਪਤਾ ਤਿੰਨੇ ਪੈਨਸ਼ਨ ਸਕੀਮਾਂ ਦਾ, ਐਨਪੀਐਸ ਕੀ ਆ, ਯੂਪੀਐਸ ਕੀ ਆ, ਓਪੀਐਸ ਕੀ ਆ। ਦੋਨੇ ਸਕੀਮਾਂ ਨਾ ਐਨਪੀਐਸ ਤੇ ਨਾ ਯੂਪੀਐਸ ਪੁਰਾਣੀ ਪੈਨਸ਼ਨ ਦੇ ਨੇੜੇ ਤੇੜੇ ਵੀ ਨਹੀਂ ਖੜਦੀਆਂ। ਜਿਹੜੀ ਬੇਸਿਕ ਪੇ ਦਾ ਅੱਧ ਮਿਲਣਾ ਤੇ ਹਰ ਇੱਕ ਗ੍ਰੇਡ ਰਿਵੀਜ਼ਨ ਦੇ ਵਿੱਚ ਉਹਨੇ ਰਿਵਾਈਜ਼ ਹੋ ਜਾਣਾ। ਉਹਨੇ 65 ਸਾਲ ਦੀ ਉਮਰ 'ਚ 5% ਵੱਧ ਜਾਣਾ, 70 ਸਾਲ ਦੀ ਉਮਰ 10%, 75 ਸਾਲ ਦੀ ਉਮਰ 'ਚ 15%, 80 ਸਾਲ ਦੀ ਉਮਰ 'ਚ 25%, 85 ਸਾਲ ਦੀ ਉਮਰ 'ਚ 35%, 90 ਸਾਲ ਦੀ ਉਮਰ 'ਚ 45%, 55 ਸਾਲ, 95 ਸਾਲ ਦੀ ਉਮਰ 'ਚ 55% ਤੇ 100 ਸਾਲ ਦੀ ਉਮਰ ਤੇ ਪੈਨਸ਼ਨ ਤਿੱਗਣੀ ਹੋ ਜਾਣੀ ਹੈ। ਕੋਈ ਮੁਕਾਬਲਾ? ਮੁਲਾਜ਼ਮਾਂ ਜਿੰਨੇ ਭੱਤੇ ਮਿਲਣੇ ਆ, ਓਨਾ ਮੈਡੀਕਲ ਅਲਾਊਂਸ ਮਿਲਣਾ, ਹਰ 2 ਸਾਲਾਂ ਵਿੱਚ ਐਲਟੀਸੀ ਮਿਲਣੀ ਆ। ਇਸ ਕਰਕੇ ਇਹ ਜਿਹੜੀਆਂ ਪੈਨਸ਼ਨ ਸਕੀਮਾਂ, ਇਹ ਨਵੇਂ ਨਵੇਂ ਤੁਹਾਨੂੰ ਸਬਜ਼ ਬਾਗ, ਇੱਥੇ ਸਾਨੂੰ ਲੱਗਦਾ ਅਸੀਂ ਦਹਾਕਿਆਂ ਦੇ ਲੜਦੇ ਆ। ਇੱਥੇ ਪੰਜਾਬ 'ਚ ਕੋਝੀਆਂ ਚਾਲਾਂ ਚੱਲੀਆਂ ਜਾ ਰਹੀਆਂ ਵੀ ਇੱਥੇ ਯੂਪੀਐਸ ਕਲੈਕਟ ਕਰਾ ਲਾਂਗੇ, ਇੱਥੇ ਉਹ ਕਲੈਕਟ ਕਰਾ ਲਾਂਗੇ, ਜਾਂ ਇੱਥੇ ਆਂਧਰਾ ਪ੍ਰਦੇਸ਼ ਦੀ ਵਾਈਐਸਆਰ ਰੈੱਡੀ ਦੀ ਕਾਂਗਰਸ ਸਰਕਾਰ ਵਰਗਾ ਕੋਈ ਨਵਾਂ ਪੈਕੇਜ ਦੇ ਦਿਆਂਗੇ, ਮੁਲਾਜ਼ਮਾਂ ਨੂੰ ਬਣਾ ਲਾਂਗੇ। ਪਰ ਇਹ ਤੁਹਾਨੂੰ ਵਿਸ਼ਾਲ ਤੋਂ ਏਡੀ ਵੀ ਲਾਮਬੰਦੀ ਥੋੜੀ ਆ, ਤੁਹਾਨੂੰ ਇਸ ਤੋਂ ਵੀ ਵਿਸ਼ਾਲ ਲਾਮਬੰਦੀ ਕਰਨੀ ਪਊਗੀ। ਦੂਜੀ ਨਾਲ ਸਾਡੀ ਡੈਮੋਕ੍ਰੈਟਿਕ ਟੀਚਰ ਫਰੰਟ ਪੰਜਾਬ ਵੱਲੋਂ ਸਲਾਹ ਵੀ ਇਸ ਘੋਲ ਨੂੰ ਜਿੰਨਾ ਜਨਤਕ ਰੱਖੋਗੇ। ਅੱਜ ਕਿੱਡਾ ਕਮਾਲ ਦਾ ਵਿਸ਼ਾਲ ਝੰਡਾ ਮਾਰਚ ਹੋਇਆ ਦੋਨੇ ਜਥੇਬੰਦੀਆਂ ਨੇ, ਕਿੱਡੀ ਵਿਸ਼ਾਲ ਦੀ ਲਾਮਬੰਦੀ ਹੋਈ ਆ। ਜਿੰਨੇ ਬੰਦੇ ਇੱਥੇ ਹਾਜ਼ਰ ਆ, ਇਹਤੋਂ ਤਿੱਗਣੀ ਗਿਣਤੀ ਦੇ ਵਿੱਚ ਲੋਕ ਘਰਾਂ ਨੂੰ ਮੁੜ ਗਏ। ਕਾਰਾਂ ਦੀ ਗਿਣਤੀ ਕਿੱਡੀ ਸੀ? ਇਹਨੂੰ ਟੋਟਲੀ ਨਾਨ ਪੋਲੀਟੀਕਲ ਜਨਤਕ ਜਥੇਬੰਦੀਆਂ ਦਾ ਘੋਲ ਬਣਾ ਕੇ ਲੜੋ, ਜਿੱਤੋਗੇ ਤੁਸੀਂ। ਤੁਸੀਂ ਪਾਲਿਸੀ ਮੈਟਰ ਨੂੰ ਵੀ ਚੇਂਜ ਕਰੋਗੇ। ਕੋਈ ਕਹਿੰਦਾ ਸੀ ਵੀ ਕਿਸਾਨ ਜਿੱਤਣਗੇ। ਦਿੱਲੀ ਦੇ ਵਿੱਚ ਉਹ ਲੜਦੇ ਆ, ਉਹਨਾਂ ਦੀਆਂ 31 ਜਥੇਬੰਦੀਆਂ ਟੋਟਲੀ ਨਾਨ ਪੋਲੀਟੀਕਲ ਘੋਲ ਲੜਦੇ ਆ, ਉਹ ਬੇਮਿਸਾਲ ਘੋਲ ਲੜਦੇ ਆ। ਉਹ ਮਾਲਵੇ 'ਚ ਉੱਠ ਕੇ ਜਾਂਦੇ ਆ, ਉਹ ਹਰਿਆਣਾ ਉਠਾਉਂਦੇ ਆ, ਰਾਜਸਥਾਨ ਉਠਾਉਂਦੇ ਆ, ਉੱਤਰ ਪ੍ਰਦੇਸ਼, ਉੱਤਰਾਖੰਡ ਉਠਾਉਂਦੇ ਆ ਤੇ ਇੱਕ ਬੇਮਿਸਾਲ ਘੋਲ ਲੜਦੇ ਆ। ਉਹੋ ਜਿਹੀ ਲੜਾਈ, ਉਹੋ ਜਿਹੇ ਕਾਡਰ, ਉਹੋ ਜਿਹੀਆਂ ਜਥੇਬੰਦੀਆਂ, ਉਹੋ ਜਿਹੇ ਅਨੁਸ਼ਾਸਨ। ਇੱਕ ਬੇਨਤੀ ਆ, ਬਾਕੀ ਤਾਂ ਚਲੋ ਮੈਂ ਕਹਿ ਨਹੀਂ ਸਕਦਾ, ਜਿਨ੍ਹਾਂ ਕੋਲੇ ਡੀਟੀਐਫ ਦੇ ਝੰਡੇ ਫੜੇ ਬਹਿ ਜਾਓ ਵੀ। ਸਾਡੀ ਜਥੇਬੰਦੀ ਦਾ ਕਿਸੇ ਕੋਲੇ ਝੰਡਾ ਬੰਦਾ ਖੜਾ ਨਾ ਹੋਵੇ, ਇਹ ਗੱਲ ਨਹੀਂ ਬਰਦਾਸ਼ਤ ਹੋਣੀ।
ਸਾਰੀ ਬਹਿ ਜਾਓ ਯਾਰ।
ਹਾਂ, ਇਹ ਘੋਲ ਜਿੱਤੇ ਜਾਂਦੇ ਆ।